Mata Punjab Kaur Ji. ਲੱਗਦੇ ਇੱਥੇ ਦੇਖੀ, ਮੈਂ ਕਿਹਾ ਚਲੋ ਦਿਖਾ ਦਈਏ। ਆ ਸਾਡਾ ਭਤੀਜਾ ਮਨਵੀਰ ਹਾਂ ਫਿਰ। ਤੇ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਇੱਕ ਵਾਰੀ ਫਿਰ ਸਵਾਗਤ ਕਰਦੇ ਹਾਂ ਜੀ ਤੁਹਾਡਾ ਨਵੇਂ ਦਿਨ ਤੇ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਆਏ ਹਾਂ ਜੀ ਆਪਾਂ ਪਿੰਡ ਨੰਗਲ ਅੰਬੀਆਂ ਤੇ ਮਾਤਾ ਪੰਜਾਬ ਕੌਰ ਜੀ ਦਾ ਉੱਥੇ ਮੇਲਾ। ਪਿਛਲੇ ਬਲੌਗ ਵਿੱਚ ਦੇਖਿਆ ਹੋਊਗਾ ਤੁਸੀਂ, ਦੇਹਰਾਦੂਨ ਉੱਤਰਾਖੰਡ 'ਚ ਗਏ ਸੀਗੇ, ਉੱਥੇ ਸ੍ਰੀ ਗੁਰੂ ਰਾਮ ਰਾਏ ਜੀ ਦੇ ਦਰਬਾਰ ਦੇ ਵਿੱਚ। ਇਹ ਉਹਨਾਂ ਦੀ ਵਾਈਫ ਆ ਮਾਤਾ ਪੰਜਾਬ ਕੌਰ ਜੀ। ਨੰਗਲ ਅੰਬੀਆਂ ਦੇ ਵਿੱਚ ਇਹਨਾਂ ਦਾ ਦਰਬਾਰ ਆ ਤੇ ਉੱਥੇ ਲੱਗਦਾ ਮੇਲਾ ਜੀ। ਤੇ ਅੱਜ ਅਸੀਂ ਆਏ ਆ ਉੱਥੇ ਮੇਲੇ ਤੇ, ਤੁਹਾਨੂੰ ਦਿਖਾਉਂਦੇ ਆ ਅਸੀਂ ਅੱਗੇ ਜਾ ਕੇ। ਆਓ ਚੱਲਦੇ ਹਾਂ ਜੀ। ਮਾਤਾ ਪੰਜਾਬ ਕੌਰ ਜੀ ਦਾ ਮੇਲਾ, ਰਸ਼ ਇੰਨਾ ਜ਼ਿਆਦਾ ਹੱਦ ਤੋਂ ਵੱਧ। ਰਸ਼ ਇੰਨਾ, ਅੱਧਾ ਘੰਟਾ ਘੰਟਾ ਲੱਗ ਜਾਣਾ ਆਰਾਮ ਦੇ ਨਾਲ, ਇੰਨਾ ਰਸ਼ ਆ। ਉਹ ਤੱਕ ਜਾ ਕੇ ਬਾਰੀ ਸਾਡੀ। ਦੇਖੋ ਕਿੰਨਾ ਟਾਈਮ ਲੱਗਦਾ। ਅਸੀਂ ਪਹੁੰਚ ਚੁੱਕੇ ਹਾਂ ਦਰਬਾਰ ਸਾਹਿਬ ਦੇ ਕੋਲੇ ਤੇ ਅੰਦਰ ਜਾਣ ਦੀ ਤਿਆਰੀ ਆ ਹੁਣ। ਅੱਧਾ ਘੰਟਾ ਲੱਗਿਆ, ਰਸ਼ ਬਹੁਤ ਜ਼ਿਆਦਾ। ਮਾਤਾ ਪੰਜਾਬ ਕੌਰ ਜੀ। ਮੱਥਾ ਟੇਕ ਕੇ ਹੁਣ ਅੱਗੇ ਵੱਲ ਨੂੰ ਜਾਂਦੇ ਆ ਤੇ ਫਿਰ ਤੁਹਾਨੂੰ ਮਿਲਦੇ ਆ। ਮੱਥਾ ਟੇਕ ਕੇ ਅੱਗੇ ਜਾਂਦੇ ਆ। ਉਹ ਪਿੱਛੇ ਮਾੜਾ ਜਿਹਾ ਦੇਖਿਓ ਜੀ।
ਘੱਟ ਰੋਕ, ਕਿਉਂਕਿ ਜਿੰਨਾ ਰਸ਼ ਹੋਇਆ ਉਹਨਾਂ ਫਿਰ ਫਟਾਫਟ ਤੁਰੇ ਜਾਂਦੇ ਕੰਮ।
ਜੈ ਮਾਤਾ ਪੰਜਾਬ। ਜੈ ਮਾਤਾ ਪੰਜਾਬ ਕੌਰ ਜੀ।
ਸ਼ਾਬਾਸ਼ ਸ਼ਾਬਾਸ਼, ਮੱਥਾ ਟੇਕਣ ਭਾਈ।
ਹਾਂਜੀ।
ਪਿੱਪਲ ਪਿੱਛੇ ਆਇਆ, ਇੱਧਰ ਆਇਆ ਹਣੀ। ਉਧਰ ਝੰਡਾ ਸਾਹਿਬ ਜੀ ਚੜੂਗਾ ਹਜੇ। ਇੱਧਰ ਪ੍ਰਸ਼ਾਦ, ਇੱਧਰ ਮੱਥਾ ਟੇਕ ਲਈਏ। ਇੱਧਰ ਪ੍ਰਸ਼ਾਦ ਮਿਲਦਾ ਵਾ। ਵਾਇਰਸ ਲਿਆਉਣਾ ਹੈ। ਰੱਸੇ ਵਾਲੇ ਗਏ ਆ ਸਾਰੇ, ਤੇ ਕਹਿੰਦੇ ਨਿਸ਼ਾਨ ਸਾਹਿਬ ਚੜਾਉਣ ਦੀ ਤਿਆਰੀ ਹੈ ਜੀ। ਆ ਸਰੀਆਂ ਕਾਲ, ਆ ਸਰੀਆਂ ਕਾਲ, ਆ ਸਰੀਆਂ ਕਾਲ। ਦੇਖੀ ਵੀਰੇ ਮੜਾ
ਬੋਲ ਸ਼੍ਰੀ ਗੁਰੂ ਰਾਮ ਰਾਏ ਮਹਾਰਾਜ ਔਰ Mata Punjab Kaur Ji ਔਰ ਬਾਬੇ ਸੰਤਦਾਸ ਮਹਾਰਾਜ ਕੀ ਬੋਲੇ ਸੋਨਿਆ।
ਕੀ ਜੈ, ਜੈ, ਜੈ। ਸਤਿ ਸ੍ਰੀ ਅਕਾਲ।
ਹੋ ਜਾਓ ਜੀ ਥੱਲੇ।
ਸਿਰੀਏ ਕਰਨਾਉਣ ਲਵੇ ਧਾਏ। ਧੰਨ ਪਾਤਸ਼ਾਹ ਦੇ ਪੰਜ ਪਿਆਰੇ, ਚਾਰ ਸਾਧੀਏ ਜਪੀਏ ਨਿਰਮੀ ਪਿੰਡ ਅੰਨ ਕੇ ਛਕਿਆ, ਤਿਨਾਂ ਦੀ ਕਮਾਈ ਦਾ ਧਿਆਨ ਕਰ। ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਜੀ। ਕਾਲ ਸੁਮਨ ਸਾਹਿਬ ਦੀ ਭਰਿਆ ਸੇਤੇ ਕਰਮਾਰੇ ਦਇਆ ਕਰਕੇ ਮਿਹਰ ਪਾਓ, ਡੁੱਬਦੇ ਪੱਥਰ ਤਾਰੇ। ਜੀਰਾ ਗੁਰਮਤਿ ਪੱਥਰ ਵੀ ਚਲਦੇ ਕਰਤੀ ਪੰਜ ਸੁਖ ਹੋਵੇ, ਦਿਨ ਰਾਤੀ ਸੁਖ ਹੋਵੇ, ਦਿਨ ਰਾਤੀ ਸੁਖ ਹੋਵੇ। ਤੇ ਹੇ ਗੁਰੂ ਰਾਮ ਮਾਤਾ ਪੰਜਾਬ ਕੌਰ ਜੀ, ਆਪ ਦਾ ਸਾਲਾਨਾ ਜੋੜ ਮੇਲਾ ਮਨਾਉਣ ਵਾਸਤੇ ਸੰਗਤਾਂ ਦੂਰੋਂ ਨੇੜੇ ਚੱਲ ਕੇ ਆਈਆਂ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨੀਆਂ, ਅੰਗ ਸੰਗ ਹੋ ਕੇ ਸਹਾਇਤਾ ਕਰਨੀਆਂ, ਵਾਧੀਆਂ ਵਿਆਧੀਆਂ ਦੇ ਨਾਸ਼ ਕਰਨੇ, ਝੰਡਾ ਜੀ ਦਾ ਚੜਾਉਣ ਲੱਗਿਆ, ਅੰਗ ਸੰਗ ਹੋ ਕੇ ਸਹਾਇਤਾ ਕਰਿਓ। ਹੇ ਗੁਰੂ ਰਾਮ ਰਾਏ ਮਾਤਾ ਪੰਜਾਬ ਕੋ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਪੰਜਾਬ ਕੌਰ ਕੀ ਬੋਲੇ ਸੋਨਿਹਾ।
ਜੈ। ਸਤਿ ਸ੍ਰੀ ਅਕਾਲ।
ਇੱਕ ਬੇਨਤੀ, ਜ਼ਰੂਰੀ ਬੇਨਤੀ ਆ ਕਿ ਆਪਾਂ ਬਾਹਲੇ ਜਾਣਿਆਂ ਨੇ ਖਹਿਰਾ ਸਾਹਿਬ ਤੇ ਰਸ਼ ਨਹੀਂ ਪਾਉਣਾ, ਸਿਰਫ ਦੋ ਚਾਰ ਬੰਦੇ ਜਿਨ੍ਹਾਂ ਨੇ ਕਮਾਂਡ ਦੇਣੀ ਆ ਉਹ ਉੱਪਰ ਜਾਣਗੇ, ਬਾਬਾ ਜੀ ਜਾਣਗੇ, ਬਾਕੀ ਸਾਰੇ ਥੱਲੇ ਹੈਲਪ ਕਰੋ। ਸੰਗਤ ਕੈਂਚੀਆਂ ਦੇ ਉੱਪਰ ਜਿੰਨੇ ਵੀ ਅ, ਨੌਜਵਾਨ ਹੋ ਸਕਦੇ ਆ ਉਹ ਹੋਣ, ਇਹ ਬੇਨਤੀ ਪ੍ਰਵਾਨ ਕਰੋ। ਚਲੋ ਜੀ, ਬਿਲਕੁਲ ਸਤਿਕਾਰ ਦੇ ਨਾਲ। ਬਸ ਬਸ ਬਸ। ਕੈਂਚੀਆਂ ਦੇ ਜਿਹੜੇ ਮੇਰੇ ਵੀਰ ਆ, ਆਹ ਰਸਤੇ ਵਾਲੇ ਉੱਪਰ ਸੇਵਾ ਕਰ ਰਹੇ ਆ।
ਇੰਨਾ ਕੁ ਪਿੱਛੇ ਨੂੰ,
ਸੇਵਾਦਾਰ ਉੱਪਰ ਹੋਰ ਚੱਲਣ, ਇੱਧਰ ਪਿੱਛੇ ਵੀ ਆਪਾਂ ਨੂੰ ਸੇਵਾਦਾਰਾਂ ਦੀ ਲੋੜ ਹੈ।
ਇੰਨਾ ਕੁ ਪਿੱਛੇ ਨੂੰ।
ਕੋਈ ਜਣੇ ਆਪਣੇ ਆਪ ਹੋ ਜਾਣਾ। ਆਹ ਜਿਹੜੇ ਆਹ ਕਾਰਨਰ ਹੈ ਫ੍ਰੀ ਕਰੋ, ਥੋੜਾ ਜਿਹਾ ਪਿੱਛੇ ਹੋ ਜਾਓ ਮਾਤਾ ਜੀ। ਸਾਰੀਆਂ ਮਾਤਾਵਾਂ ਨੂੰ ਬੇਨਤੀ, ਥੋੜਾ ਥੋੜਾ ਪਿੱਛੇ ਹੋ ਜਾਓ, ਮਿੰਟ ਦੋ ਚਾਰ ਹੀ ਆ। ਸੰਗਤਾਂ ਨੂੰ ਬੇਨਤੀ ਆ, ਸੇਵਾਦਾਰਾਂ ਨੂੰ ਬੇਨਤੀ ਆ ਕਿ ਕੈਂਚੀਆਂ ਲਾਓ, ਥੋੜਾ ਜਿਹਾ ਇਹਨੂੰ ਆਪਾਂ ਉੱਪਰ ਚੱਕਣਾ। ਪਿਛਲੇ ਮੇਰੇ ਵੀਰ ਆ, ਸਕੈਮ ਹੋ ਜਾਓ ਸਾਰੇ ਜਣੇ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਲੋ ਜੀ, ਕੈਂਚੀਆਂ ਲੱਗ ਗਈਆਂ ਨੇ।
ਆ ਬੈਕ ਸਾਈਡ ਰਸਤੇ ਵਾਲੇ ਜ਼ੋਰ ਪਾ ਕੇ ਰੱਖਣ। ਥੱਲੇ ਚਿੜੀਆਂ, ਚਿੜੀਆਂ ਵੀ ਲਾ ਲਓ ਥੱਲੇ ਪਾਸੇ। ਕੈਂਚੀਆਂ ਨਾਲ ਹੌਲੀ ਹੌਲੀ ਉੱਪਰ ਨੂੰ ਚੱਕਿਆ ਜਾਵੇ।
ਛੱਡੋ ਜੀ ਜੈਕਾਰਾ। ਹਾਂਜੀ, ਛੱਡੋ ਜੈਕਾਰਾ, ਛੱਡੋ।
ਕੈਂਚੀਆਂ ਨਾਲ ਚੱਕੋ ਜੀ ਉੱਪਰ।
ਕੈਂਚੀਆਂ ਵਾਲੇ ਥੱਲੇ ਮੇਰਾ ਰੱਸਾ ਨਹੀਂ ਖਿੱਚਣਾ, ਟੇਢਾ ਹੋ ਰਿਹਾ ਆਹ ਰੱਸਾ ਨਾ ਖਿੱਚੋ। ਲਾਸਟ ਵਾਲੀ ਛੇਵੇਂ ਨੰਬਰ ਦੀ ਕੈਂਚੀ ਆ, ਉਹ ਚੱਕੋ ਛੇਵੇਂ ਨੰਬਰ ਵਾਲੀ। ਚਿੜੀਆਂ ਲਾਓ, ਚਿੜੀਆਂ ਨਾਲ ਲਾਓ ਚਿੜੀਆਂ। ਛੇ ਨੰਬਰ ਦੀ ਕੈਂਚੀ, ਛੇ ਨੰਬਰ। ਸੱਤ ਹੈ ਬਣਦੀ, ਸੱਤਵੀਂ ਬਣਦੀ। ਛੇ ਸੱਤ ਲਾਸਟ ਵਾਲੀਆਂ ਜਿਹੜੀਆਂ ਦੋ ਆ, ਉਹਨਾਂ ਨਾਲ ਜ਼ੋਰ ਲਾਓ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੌਲੀ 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 ਹੌਲੀ, ਸਰਕਾਰ ਨਾਲ, ਸਰਕਾਰ ਨਾਲ, ਸਰਕਾਰ ਨਾਲ, ਸਰਕਾਰ ਨਾਲ। ਤੁਸੀਂ ਇਹਨੂੰ ਜੋੜੋ।
ਸਤਿ ਸ੍ਰੀ ਅਕਾਲ।
ਪੰਜ, ਛੇ ਤੇ ਸੱਤ ਲਾਸਟ ਵਾਲੀਆਂ, ਪੰਜ, ਛੇ ਤੇ ਸੱਤ ਵਾਲੀਆਂ ਕੈਂਚੀਆਂ ਨੇ ਦੋ ਪਾਉਣਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹਨਾਂ ਨੇ ਨਹੀਂ ਹੋਣਾ, ਇਧਰੋਂ ਨਹੀਂ ਹੋਣਾ। ਸੇਵਾਦਾਰੋ, ਇੱਧਰ ਥੋੜਾ ਜਿਹਾ ਧਿਆਨ ਦੇਣਾ। ਸੇਵਾਦਾਰਾਂ ਨੂੰ ਬੇਨਤੀ ਹੈ, ਇੱਧਰ ਥੋੜਾ ਜਿਹਾ। ਚਾਰ ਨੰਬਰ, ਪੰਜ ਨੰਬਰ, ਛੇ ਨੰਬਰ ਤੇ ਸੱਤ ਨੰਬਰ। ਸੇਵਾਦਾਰੋ, ਚਾਰ, ਪੰਜ, ਛੇ ਤੇ ਸੱਤ ਰੈਡੀ ਹੋ ਜਾਓ। ਬੋਲੇ ਸੋ ਨਿਹਾਲ। ਲਾਗੇ ਕਰ ਲਓ, ਪੱਟ ਕੇ ਲਾਗੇ ਕਰ ਲਓ, ਲਾਗੇ ਕਰ ਲਓ, ਕੋਈ ਗੱਲ ਨਹੀਂ, ਲਾਗੇ ਕਰ ਲਓ। ਚਿੜੀਆਂ ਲਾ ਲਓ ਥੱਲੇ, ਚਿੜੀਆਂ ਲਾ ਲਓ, ਚਿੜੀਆਂ ਲਾ ਲਓ। ਇਹਨੂੰ ਪੱਟ ਕੇ ਥੱਲੇ ਕਰ ਲਓ। ਦੋ ਨੰਬਰ ਪੱਟ ਕੇ ਥੱਲੇ ਕਰੋ, ਦੋ ਨੰਬਰ, ਦੋ ਨੰਬਰ। ਇਹ ਐ ਨੂੰ ਜਾ ਰਿਹਾ, ਤੁਸੀਂ ਜੋਰ ਨਹੀਂ ਪਾਉਣਾ।
ਨੰਗਲ ਅੰਬੀਆਂ ਪਿੰਡ, Mata Punjab Kaur Ji.
ਇੱਕ ਮਿੰਟ, ਇੱਕ ਮਿੰਟ। ਚਾਰ ਨੰਬਰ, ਪੰਜ ਨੰਬਰ, ਛੇ ਤੇ ਸੱਤ, ਚਾਰ, ਪੰਜ, ਛੇ, ਸੱਤ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਛੇ ਨੰਬਰ ਸਲਾਮੀ ਸਪੋਰਟ ਲਾਓ ਲਾਸਟ ਵਾਲੀ।
ਜੈ।
ਹਾਂ, ਇੱਧਰ ਪਿਆਰੇ ਪਿਆਰੇ, ਸਿੱਧੀ ਮਾਰੀ, ਸਿੱਧੀ ਮਾਰੀ, ਇੱਧਰ ਇੱਧਰ। ਥੋੜਾ ਜਿਹਾ ਰੱਸਾ ਪਰੇ ਲੈ ਕੇ ਜਾਓ ਥੋੜਾ ਜਿਹਾ, ਥੋੜਾ ਜਿਹਾ, ਥੋੜਾ ਜਿਹਾ। ਥੱਲੇ ਚਿੜੀਆਂ ਲਾ ਲਓ, ਸਪੋਰਟਾਂ ਲਾ ਲਾ ਕੇ ਲਿਆਓ ਕਿਸੇ ਦੀਆਂ, ਪੱਟ ਕੇ ਲਾ ਕੇ ਲਿਆਓ ਥੱਲੇ ਵਾਲੀਆਂ। ਬਸ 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 ਬਸ। ਚਾਰ, ਪੰਜ, ਛੇ, ਸੱਤ।
ਫਿਰ ਦੁਬਾਰਾ ਇਸੇ ਲਈ ਰਿਪੀਟ ਕਰਨਾ ਆਪਾਂ। ਚਾਰ, ਪੰਜ, ਛੇ, ਸੱਤ, ਰੈਡੀ ਹੋ ਜਾਓ, ਰੈਡੀ ਹੋ ਜਾਓ। ਵਾਹਿਗੁਰੂ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਨਹੀਂ ਸੋਨਿਹਾ, ਸਤਿ ਸ੍ਰੀ ਅਕਾਲ। ਸੋਨਿਹਾ। ਲੈ ਬਈ, ਧੱਕਾ ਮੁੱਕੀ ਹੋ ਗਈ ਓਏ, ਗਿਰ ਨਾ ਜਾਈਓ। ਸੋਨਿਹਾ। ਇੱਥੇ ਮਾਤਾ ਪੰਜਾਬ ਕੌਰ ਜੀ ਨੇ ਹਨਾ ਸੂਤ ਦੇ ਧਾਗੇ ਤੇ ਬੈਠ ਕੇ ਪੀਂਘ ਝੂਟੀ ਸੀਗੀ, ਇਸ ਕਰਕੇ ਸਾਰੇ ਜਣੇ ਪੀਂਘ ਝੂਟਦੇ ਆ ਇੱਥੇ। ਅਰੇ ਮੇਰੀ ਵੀ ਬਣਾ ਲਈ ਏਦਾਂ ਹੀ, ਏਦਾਂ ਹੀ ਫੜ ਲਾ ਬਸ, ਪਿੱਛੇ ਉਂਗਲ ਨਾਲ।
ਸਤਨਾਮ। ਉਹ ਜੀ ਮਾਤਾ ਪੰਜਾਬ ਕੌਰ ਜੀ ਦੇ ਦਰਸ਼ਨ ਕਰਕੇ ਹੁਣ ਚੱਲੀਏ ਅਸੀਂ ਘਰ ਵੱਲ ਨੂੰ ਤੇ ਮਿਲਦੇ ਆ ਆਪਾਂ ਅਗਲੇ ਬਲੌਗ ਦੇ ਵਿੱਚ। ਤੇ ਦੇਖਦੇ ਹਾਂ, ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਊਗਾ ਬਲੌਗ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਮੈਂਟ ਜ਼ਰੂਰ ਕਰਿਓ ਤੇ ਜਿਨ੍ਹਾਂ ਨੇ ਸਬਸਕ੍ਰਾਈਬਰ ਨਹੀਂ ਕੀਤਾ ਉਹ ਵੀ ਜ਼ਰੂਰ ਕਰਿਓ ਜੀ। ਤੇ ਮਿਲਦੇ ਹਾਂ ਹੁਣ ਆਪਾਂ ਅਗਲੇ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ। ਤੇ ਜਾਂਦੇ ਜਾਂਦੇ ਅਸੀਂ ਨਿਕਲੇ ਤੇ ਨਾਲ ਹੀ ਨੰਗਲ ਅੰਬੀਆਂ ਦਾ ਪਿੰਡ, ਜਿੱਦਾਂ ਤੁਹਾਨੂੰ ਦੱਸਿਆ ਸੀ ਆਪਣਾ ਸੰਦੀਪ ਭਾਜੀ ਦਾ ਕਬੱਡੀ ਪਲੇਅਰ ਜਿਹਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਸੀ, ਤੇ ਅਸੀਂ ਉਹਦੀ ਜਗ੍ਹਾ ਇਹ ਉਹਨਾਂ ਦੇ ਖੇਤ ਸੀ ਤੇ ਜਿੱਥੇ ਅਸੀਂ ਖੜੇ ਆ। ਤੇ ਸਿੱਧੂ ਇੱਥੇ ਆਪਣੇ ਦੀਪ ਸਿੱਧੂ ਮੂਸੇ ਵਾਲਾ ਨੰਗਲ ਅੰਬੀਆਂ ਭਾਜੀ ਸੰਦੀਪ ਭਾਜੀ ਤਿੰਨਾਂ ਦੀ ਫੋਟੋ ਲੱਗੀ ਹੋਈ ਹੈ ਜੀ। ਆ ਭਾਜੀ ਨੇ ਜਿੰਨੇ ਵੀ ਟਰੋਫੀਆਂ ਜਿੱਤੀਆਂ ਨੇ ਇੱਥੇ ਖੇਡ ਕੇ ਸਾਰੀਆਂ ਪਈਆਂ ਇੱਥੇ। ਇਹ ਉਹਨਾਂ ਦੇ ਖੇਤ ਹੁੰਦੇ ਸੀਗੇ। ਆ ਪਿੱਛੇ ਭਾਜੀ ਦਾ ਜਿੰਮ ਆ ਤੇ ਉਹਨਾਂ ਦੀ ਯਾਦਗਾਰ ਦੇ ਵਿੱਚ ਬਣਾਈ ਹੋਈ ਹੈ ਇਹ ਜਗ੍ਹਾ ਤੇ ਇੱਥੇ ਖੇਡਾਂ ਵੀ ਖੇਡਦੇ ਆ ਸਾਰੇ ਬੱਚੇ ਆ ਕੇ ਸ਼ਾਮ ਜਿੱਦਾਂ। ਤੇ ਇਹਨਾਂ ਦੀ ਜਿਹੜੀ ਆ ਸਾਰੀ ਜ਼ਮੀਨ ਆ ਭਾਜੀ ਦੀ ਤੇ ਉਹ ਸਾਹਮਣੇ ਇਹਨਾਂ ਦੀ ਭਾਜੀ ਉਹਨਾਂ ਦੀ ਕੋਠੀ ਆ, ਉਹ ਸਾਹਮਣੇ ਵਾਲੀ ਕੋਠੀ ਆ ਭਾਜੀ ਉਹਨਾਂ ਦੀ। ਤੇ ਫਿਲਹਾਲ ਹੁਣ ਤਾਂ ਪਤਾ ਨਹੀਂ ਇਹ ਅਮਰੀਕਾ ਵਾ ਰਹਿੰਦੇ ਤੇ ਉਹਨਾਂ ਦੀ ਯਾਦ ਦੇ ਵਿੱਚ। ਤੇ ਮੈਂ ਚੱਲ ਲੰਘਦੇ ਇੱਥੇ ਦੇਖੀ, ਮੈਂ ਕਿਹਾ ਚਲੋ ਦਿਖਾ ਦਈਏ। ਆ ਸਾਡਾ ਭਤੀਜਾ ਮਨਵੀਰ ਹਾਂ ਫਿਰ। ਤੇ ਇੱਕ ਸਿੱਧੂ ਹੁੰਦਾ ਸੀ, ਲੋਕੀ ਯਾਦ ਰੱਖਣਗੇ, ਸਹੀ ਗੱਲ ਆ। ਸਾਰੇ ਸਨਮਾਨ ਭਾਜੀ ਨੇ ਆਪਣੇ ਜਿੱਤੇ ਇਹ ਖੇਡ ਕੇ। ਸਾਰੀ ਸੰਗਤ ਆਉਂਦੀ ਜਿੰਨੀ। ਸਾਰੀਆਂ ਟਰੋਫੀਆਂ ਪਈਆਂ ਇੱਥੇ ਵੱਡੀਆਂ ਤੋਂ ਵੱਡੀਆਂ। ਚਲੋ ਮਿਲਦੇ ਆ ਜੀ ਆਪਾਂ।